ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 6 ਅਕਤੂਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 6 ਅਕਤੂਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਹੋਏ ISSF junior ਵਿਸ਼ਵ ਕੱਪ ਦੀ ਮੈਡਲ ਸੂਚੀ ਵਿੱਚ ਕੌਣ ਟੌਪ ਤੇ ਰਿਹਾ? ISSF ਜਾਣੀ ਕਿ International Shooting Sports Federation World Cup, ਇਹ ਜਿਹੜਾ ਜੂਨੀਅਰ ਵਿਸ਼ਵ ਕੱਪ ਹੋਇਆ ਵਾ, ਇਸ ਦੀ ਮੈਡਲ ਸੂਚੀ ਦੇ ਵਿੱਚ ਟੌਪ ਤੇ ਰਿਹਾ ਸਾਡਾ ਦੇਸ਼ ਭਾਰਤ। Option B is the right answer. Bharat ਨੇ ਇਸ ਵਿੱਚ ਟੋਟਲ 26 ਮੈਡਲ ਜਿੱਤੇ ਆ, ਜਿਸ ਦੇ ਵਿੱਚੋਂ 19 ਓਲੰਪਿਕ ਮੁਕਾਬਲਿਆਂ ਵਿੱਚ ਜਿੱਤੇ ਆ ਤੇ 7 ਗੈਰ ਓਲੰਪਿਕ ਮੁਕਾਬਲਿਆਂ ਦੇ ਵਿੱਚ ਭਾਰਤ ਨੇ ਮੈਡਲ ਜਿੱਤੇ ਆ। ਤੇ ਜਿਹੜੇ 19 ਓਲੰਪਿਕ ਮੁਕਾਬਲਿਆਂ ਵਿੱਚ ਮੈਡਲ ਜਿੱਤੇ ਆ ਭਾਰਤ ਨੇ, 6 ਇਹਦੇ ਵਿੱਚੋਂ ਸੋਨੇ ਦੇ ਆ, ਗੋਲਡ ਦੇ ਆ, 8 ਸਿਲਵਰ ਦੇ ਆ, 5 ਬ੍ਰਾਊਨਜ਼ ਦੇ ਆ। ਇਸ ਤੋਂ ਇਲਾਵਾ ਤੁਸੀਂ ਧਿਆਨ 'ਚ ਰੱਖਣਾ ਕਿ ਜਿਹੜੇ 7 ਗੈਰ ਓਲੰਪਿਕ ਮੁਕਾਬਲਿਆਂ ਵਿੱਚ ਜਿੱਤੇ ਆ, ਉਹਦੇ ਵਿੱਚ 2 ਗੋਲਡ ਦੇ ਆ, 2 ਸਿਲਵਰ ਦੇ ਆ, 3 ਬ੍ਰਾਊਨਜ਼ ਦੇ ਆ। ਤੇ ਇਸ ਤੋਂ ਇਲਾਵਾ ਤੁਸੀਂ ਇਹ ਵੀ ਧਿਆਨ ਦੇ ਵਿੱਚ ਰੱਖਣਾ ਇਹਦੇ ਵਿੱਚ ਕਿ ਟੋਟਲ ਕਿੰਨੇ ਸੋਨੇ ਦੇ ਮੈਡਲ ਜਿੱਤੇ। ਕਈ ਵਾਰ ਐਗਜ਼ਾਮ 'ਚ ਇਹੀ ਪੁੱਛ ਲਿਆ ਜਾਂਦਾ ਕਿ ਭਾਰਤ ਨੇ ISSF junior ਵਿਸ਼ਵ ਕੱਪ ਵਿੱਚ ਕਿੰਨੇ ਸੋਨੇ ਦੇ ਮੈਡਲ ਜਿੱਤੇ, ਤਾਂ ਫਿਰ 8 ਆਊਗਾ ਉਸ ਦਾ ਆਨਸਰ, ਠੀਕ ਹੈ। ਸੋ ਧਿਆਨ 'ਚ ਰੱਖ ਕੇ ਆਪਣਾ ਪੜ੍ਹਨਾ ਤੁਸੀਂ। ਹੁਣ ਅਸੀਂ ਭਾਰਤ ਦੀ ਗੱਲ ਕੀਤੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ ਦੀ ਕੈਪੀਟਲ ਹੈ ਨਵੀਂ ਦਿੱਲੀ, ਕਰੰਸੀ ਹੈ ਇੰਡੀਅਨ ਰੁਪਇਆ, ਪ੍ਰੈਜ਼ੀਡੈਂਟ ਹੈ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ। ਪੂਰੀ ਦੁਨੀਆ ਦੇ ਵਿੱਚ ਦੁੱਧ ਉਤਪਾਦਨ ਵਿੱਚ ਭਾਰਤ ਟੌਪ ਤੇ ਹੈ, ਦਾਲਾਂ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਹੈ। ਖੇਤਰਫਲ ਪੱਖੋਂ ਭਾਰਤ 7ਵੇਂ ਸਥਾਨ ਤੇ ਹੈ। ਭਾਰਤ ਦੇ ਨਾਲ 7 ਦੇਸ਼ਾਂ ਦੀ ਹੱਦ ਲੱਗਦੀ ਹੈ: ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਬਰਮਾ, ਬੰਗਲਾਦੇਸ਼। ਬੰਗਲਾਦੇਸ਼ ਦੇ ਨਾਲ ਸਭ ਤੋਂ ਵੱਧ ਹੱਦ ਲੱਗਦੀ ਹੈ ਭਾਰਤ ਦੀ, 4096 ਕਿਲੋਮੀਟਰ ਦੀ ਹੱਦ ਭਾਰਤ ਦੀ ਬੰਗਲਾਦੇਸ਼ ਦੇ ਨਾਲ ਲੱਗਦੀ ਹੈ। ਭਾਰਤ ਨੇ ਪਾਕਿਸਤਾਨ ਨੂੰ ਹਰਾ ਕੇ 9ਵੀਂ ਵਾਰ ਏਸ਼ੀਆ ਕੱਪ ਜਿੱਤਿਆ। ਭਾਰਤ ਨੇ ਰੇਲ ਆਧਾਰਿਤ ਮੋਬਾਈਲ ਲਾਂਚਰ ਤੋਂ ਅਗਨੀ ਪੀ ਮਿਜ਼ਾਈਲ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ। ਭਾਰਤ ਨੇ 31 ਮਾਰਚ 2026 ਤੱਕ ਚਾਂਦੀ ਦੇ ਆਯਾਤ 'ਤੇ ਪਾਬੰਦੀ ਲਗਾਈ। ਭਾਰਤ ਨੂੰ 8ਵੀਂ UPU Congress ਵਿੱਚ ਪ੍ਰਸ਼ਾਸਨ ਅਤੇ ਡਾਕ ਸੰਚਾਲਨ ਪ੍ਰੀਸ਼ਦ ਲਈ ਦੁਬਾਰਾ ਚੁਣਿਆ ਗਿਆ। ਭਾਰਤ ਟਰਾਈ ਸਰਵਿਸਿਜ਼ ਐਜੂਕੇਸ਼ਨ ਕੋਰ ਪ੍ਰਾਪਤ ਕਰੇਗਾ। ਭਾਰਤ ਨੇ ਵਿਸ਼ਵ ਪੱਧਰੀ ਬਲੂ ਪੋਰਟ ਬਣਾਉਣ ਲਈ FAO ਨਾਲ ਭਾਈਵਾਲੀ ਕੀਤੀ। ਭਾਰਤ ਨੇ ਸੈਟੇਲਾਈਟ ਟਰੈਕਿੰਗ ਸਟੇਸ਼ਨ ਸਥਾਪਿਤ ਕਰਨ ਲਈ ਮੌਰੀਸ਼ਸ ਨਾਲ ਸਮਝੌਤਾ ਕੀਤਾ। ਭਾਰਤ 2027 ਵਿੱਚ ਪੰਜਵੇਂ ਕੋਸਟ ਗਾਰਡ ਗਲੋਬਲ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਨੇ ਕਿਸ ਦੇਸ਼ ਨਾਲ ਆਪਸੀ ਕਾਨੂੰਨ ਸਹਾਇਤਾ ਸੰਧੀ ਲਾਗੂ ਕੀਤੀ? ਹਾਂਜੀ, ਭਾਰਤ ਨੇ ਸਿੰਗਾਪੁਰ ਦੇ ਨਾਲ ਆਪਸੀ ਕਾਨੂੰਨੀ ਸਹਾਇਤਾ ਸੰਧੀ ਲਾਗੂ ਕੀਤੀ। ਇਹਦਾ ਕੀ ਕਾਰਨ ਆ? ਭਾਰਤ ਸਰਕਾਰ ਨੇ ਸਿੰਗਾਪੁਰ ਦੇ ਵਿੱਚ ਗਾਇਕਾ ਯੂਬਿਨ ਗਰਗ ਦੀ ਮੌਤ ਦੀ ਜਾਂਚ ਕਰਨ ਦੇ ਲਈ ਕਾਨੂੰਨੀ ਸਹਾਇਤਾ ਸੰਧੀ ਦੇ ਲਈ ਸਾਈਨ ਕੀਤੇ ਜਾਂ ਲਾਗੂ ਕੀਤੀ ਹੈ, ਠੀਕ ਹੈ। ਤੇ ਭਾਰਤ ਸਰਕਾਰ ਨੇ ਗਾਇਕਾ ਯੂਬਿਨ ਗਰਗ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਇਸ ਤੋਂ ਇਲਾਵਾ, ਠੀਕ ਹੈ। ਤੇ ਉਸਦੀ ਸੁਣਾਈ ਸੀ ਤੇ ਜਿਹਦੇ ਵਿੱਚ ਯੂਬਿਨ ਗਰਗ ਦੀ ਮੌਤ ਹੋ ਗਈ ਤੇ ਭਾਰਤ ਨੇ ਹੁਣ ਇਹ ਸਹਿਯੋਗ ਕੀਤਾ ਵਾ ਸਿੰਗਾਪੁਰ ਦੇ ਨਾਲ ਇਹਦੀ ਜਾਂਚ ਕਰਨ ਦੇ ਲਈ। Option C is the right answer. ਹੁਣ ਸਿੰਗਾਪੁਰ ਦੀ ਗੱਲ ਆ, ਸਿੰਗਾਪੁਰ ਦੀ ਕੈਪੀਟਲ ਆ ਸਿੰਗਾਪੁਰ ਸਿਟੀ, ਕਰੰਸੀ ਆ Singapore dollar, President Tharman Shanmugaratnam, Prime Minister Lawrence Wong. Singapore ਅਤੇ ਭਾਰਤ ਦੇ ਵਿਚਕਾਰ ਸਿੰਬੈਕਸ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਹੈ। ਸਿੰਗਾਪੁਰ 2025 ਦੇ ਆਰਥਿਕ ਆਜ਼ਾਦੀ ਇੰਡੈਕਸ ਵਿੱਚ ਟੌਪ ਤੇ ਰਿਹਾ। ਗੈਲਪ ਗਲੋਬਲ ਸੇਫਟੀ ਰਿਪੋਰਟ 2025 ਵਿੱਚ ਸਿੰਗਾਪੁਰ ਟੌਪ ਤੇ ਰਿਹਾ। INS ਨਿਸਤਾਰਨੀ ਸਿੰਗਾਪੁਰ ਵਿੱਚ ਅਭਿਆਸ ਪੈਸੀਫਿਕ ਰਿਜ 2025 ਵਿੱਚ ਹਿੱਸਾ ਲਿਆ। ਗਲੋਬਲ ਪੀਸ ਇੰਡੈਕਸ 2025 ਵਿੱਚ ਸਿੰਗਾਪੁਰ ਨੂੰ ਏਸ਼ੀਆ ਦਾ ਸਭ ਤੋਂ ਸੁਰੱਖਿਅਤ ਦੇਸ਼ ਐਲਾਨਿਆ ਗਿਆ। Singapore Global AI City Index 2025 ਵਿੱਚ ਟੌਪ ਤੇ ਰਿਹਾ। ਭਾਰਤ ਸਿੰਗਾਪੁਰ ਦਾ ਸੰਯੁਕਤ ਫੌਜੀ ਅਭਿਆਸ ਬੋਲਡ ਕੁਰੂਕਸ਼ੇਤਰ ਜੋਧਪੁਰ ਵਿੱਚ ਸ਼ੁਰੂ ਹੋਇਆ। ਸਿੰਗਾਪੁਰ ਹੈਨਲੇ ਪਾਸਪੋਰਟ ਇੰਡੈਕਸ 2025 ਵਿੱਚ ਟੌਪ ਤੇ ਰਿਹਾ, ਜਦੋਂ ਕਿ ਭਾਰਤ 77ਵੇਂ ਸਥਾਨ ਤੇ ਰਿਹਾ। ਭਾਰਤ ਅਤੇ ਸਿੰਗਾਪੁਰ ਦਰਮਿਆਨ ਦੁਵੱਲੇ ਅਭਿਆਸ ਸਿੰਬੈਕਸ ਦਾ 32ਵਾਂ ਐਡੀਸ਼ਨ ਆਯੋਜਿਤ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਸਾਨੇ ਤਾਕਾਚੀ ਕਿਸ ਦੇਸ਼ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਚੁਣੀ ਗਈ? ਹਾਂਜੀ, ਜਾਪਾਨ ਦੇ ਪ੍ਰਾਈਮ ਮਿਨਿਸਟਰ ਸੀ ਸ਼ਿਗੇਰੂ ਇਸ਼ਿਬਾ, ਇਹਨਾਂ ਨੇ ਅਸਤੀਫਾ ਦੇ ਦਿੱਤਾ ਤਾਂ ਹੁਣ ਸਾਨੇ ਤਾਕਾਚੀ ਜਾਪਾਨ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਬਣੀ। Option B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਸਨਾਏ ਤਾਕਾਚੀ। ਤੇ ਇਸ ਤੋਂ ਇਲਾਵਾ ਹੁਣ ਅਸੀਂ ਪ੍ਰਧਾਨ ਮੰਤਰੀ ਦੀ ਗੱਲ ਕੀਤੀ ਹੈ। ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਦੀ ਅਪਾਇੰਟਮੈਂਟ ਤੁਹਾਡੇ ਲਈ ਕਾਫੀ ਇੰਪੋਰਟੈਂਟ ਆ। ਸੋ ਸੁਸ਼ੀਲਾ ਕਾਰਕੀ ਨੇ ਨੇਪਾਲ ਵਿੱਚ ਅੰਤਰਿਮ ਸਰਕਾਰ ਦੀ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕੀ। ਯੋਨਾਸ ਗਹਿਰ ਸਟੋਰ ਨੇ ਨਾਰਵੇ ਦੇ ਪ੍ਰਧਾਨ ਮੰਤਰੀ ਵਜੋਂ ਦੂਜੀ ਵਾਰ ਜਿੱਤ ਪ੍ਰਾਪਤ ਕੀਤੀ। ਇਰਫਾਨ ਅਲੀ ਗੁਆਨਾ ਦੇ ਰਾਸ਼ਟਰਪਤੀ ਬਣੇ। ਐਂਡਰਿਊ ਹੋਲਨੈਸ ਜਮੈਕਾ ਦੇ ਪ੍ਰਧਾਨ ਮੰਤਰੀ ਬਣੇ ਤੀਜੀ ਵਾਰ। ਅਨੁਤਿਨ ਚਾਰਨਵੀਰਕੁਲ ਥਾਈਲੈਂਡ ਦੇ ਨਵੇਂ ਪ੍ਰਧਾਨ ਮੰਤਰੀ ਬਣੇ। ਈਗਾ ਰੁਇਨੀਐਨੇ ਲਿਥੁਆਨੀਆ ਦੀ ਪ੍ਰਧਾਨ ਮੰਤਰੀ ਬਣੀ। ਯੂਲੀਆ ਸਵੀਰੀਡੈਂਕੋ ਯੂਕਰੇਨ ਦੇ ਪ੍ਰਧਾਨ ਮੰਤਰੀ ਬਣੇ। ਜੈਨੀਫਰ ਗੀਅਰਲਿੰਗਸ ਸਾਈਮਨਸ ਸੂਰੀਨਾਮ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਬਣੀ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਸ਼ੁਰੂਆਤੀ ਪੜਾਅ ਦੀ ਵਰਤੋਂ ਲਈ ਅਲਜ਼ਾਈਮਰਸ ਦੀ ਦਵਾਈ ਲੈਕਨੂਮੈਥ ਨੂੰ ਮਨਜ਼ੂਰੀ ਦਿੱਤੀ? ਹਾਂਜੀ, ਡਿਮੈਂਸ਼ੀਆ ਦੇਖਭਾਲ ਵਿੱਚ ਆਸਟ੍ਰੇਲੀਆ ਦੇ ਥੈਰੇਪਿਊਟਿਕ ਗੁੱਡਜ਼ ਐਡਮਿਨਿਸਟ੍ਰੇਟਰ ਨੇ ਸ਼ੁਰੂਆਤੀ ਪੜਾਅ ਦੇ ਅਲਜ਼ਾਈਮਰ ਰੋਗ ਦੇ ਇਲਾਜ ਲਈ ਲੈਕਨੂਮੈਬ ਨੂੰ ਮਨਜ਼ੂਰੀ ਦਿੱਤੀ। ਕਿਹਨੇ ਦਿੱਤੀ ਆ? ਆਸਟ੍ਰੇਲੀਆ ਨੇ। Option D is the right answer. ਹੁਣ ਆਸਟ੍ਰੇਲੀਆ ਦੀ ਗੱਲ ਹੈ ਤਾਂ ਆਸਟ੍ਰੇਲੀਆ ਦੀ ਕੈਪੀਟਲ ਹੈ ਕੈਨਬਰਾ, Currency Australian dollar, Prime Minister Anthony Albanese.
ਭਾਰਤ ਅਤੇ ਆਸਟ੍ਰੇਲੀਆ ਨੇ ਜੈਵਿਕ ਉਤਪਾਦਾਂ ਦੀ ਆਪਸੀ ਮਾਨਤਾ ਲਈ ਸਮਝੌਤਾ ਕੀਤਾ। ਆਸਟ੍ਰੇਲੀਆ ਨੇ ਰੱਖਿਆ ਨੂੰ ਮਜ਼ਬੂਤ ਕਰਨ ਲਈ MQ-28A ghost bat drone ਵਿਕਸਿਤ ਕੀਤਾ। ਆਸਟ੍ਰੇਲੀਆਈ ਖਿਡਾਰੀ ਮਿਸ਼ਲ ਸਟਾਰਕ T20 ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈਣਗੇ। ਆਸਟ੍ਰੇਲੀਆ ਨੇ ਜਾਪਾਨ ਨਾਲ ਜੰਗੀ ਜਹਾਜ਼ਾਂ ਲਈ ਹੁਣ ਤੱਕ ਦੇ ਸਭ ਤੋਂ ਵੱਡੇ ਰੱਖਿਆ ਸੌਦੇ ਤੇ ਸਾਈਨ ਕੀਤੇ। ਸਾਰਾ ਤੇਂਦੁਲਕਰ ਆਸਟ੍ਰੇਲੀਆਈ ਸੈਰ ਸਪਾਟਾ ਮੁਹਿੰਮ ਲਈ ਬ੍ਰਾਂਡ ਅੰਬੈਸਡਰ ਚੁਣੇ ਗਏ। ਭਾਰਤ ਨੇ ਆਸਟ੍ਰੇਲੀਆ ਵਿੱਚ ਆਯੋਜਿਤ ਫੌਜੀ ਅਭਿਆਸ ਟੈਲਿਸਮੈਨ ਸਾਬਰ 2025 ਵਿੱਚ ਹਿੱਸਾ ਲਿਆ। ਸੁਸ਼ਾਨ ਲੇ ਆਸਟ੍ਰੇਲੀਆ ਦੀ ਪਹਿਲੀ ਮਹਿਲਾ ਵਿਰੋਧੀ ਧਿਰ ਦੀ ਨੇਤਾ ਬਣੀ। ਸਟੀਵ ਵਾ ਆਸਟ੍ਰੇਲੀਆ ਭਾਰਤ ਸੰਬੰਧ ਸਲਾਹਕਾਰ ਬੋਰਡ ਵਿੱਚ ਨਿਯੁਕਤ ਕੀਤੇ ਗਏ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੀ ਗਈ ਹਰੁਣ ਅਮੀਰ ਸੂਚੀ 2025 ਵਿੱਚ ਕੌਣ ਸਿਖਰ ਤੇ ਰਿਹਾ? ਹਰੁਣ ਰਿਚ ਲਿਸਟ 2025 ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਸਿਖਰ ਤੇ ਰਹੇ ਆ ਮੁਕੇਸ਼ ਅੰਬਾਨੀ, ਸੈਕਿੰਡ ਤੇ ਰਹੇ ਆ ਗੌਤਮ ਅਡਾਨੀ, ਥਰਡ ਤੇ ਆ ਰੋਸ਼ਨੀ ਨਾਦਰ। ਨੈਕਸਟ ਹੈ, ਰਾਮਚੰਦਰਨ ਅਜਾਇਬ ਘਰ ਹਾਲ ਹੀ ਵਿੱਚ ਕਿੱਥੇ ਖੁੱਲ੍ਹੇਗਾ? ਹਾਂਜੀ, ਕੇਰਲ ਦੇ ਮੁੱਖ ਮੰਤਰੀ ਪਿਨਰਈ ਵਿਜਯਨ ਨੇ ਕੋਲਮ ਵਿੱਚ, ਕੇਰਲ ਦੇ ਕੋਲਮ ਦੇ ਵਿੱਚ ਰਾਮਚੰਦਰਨ ਅਜਾਇਬ ਘਰ ਖੋਲ੍ਹਣ ਦਾ ਐਲਾਨ ਕੀਤਾ। Option A is the right answer. Bharat ਦੇ ਪ੍ਰਸਿੱਧ ਸਮਕਾਲੀ ਕਲਾਕਾਰ ਏ ਰਾਮਚੰਦਰਨ ਦੇ ਸਨਮਾਨ ਵਿੱਚ ਇਹ ਅਜਾਇਬ ਘਰ ਖੋਲ੍ਹਿਆ ਜਾਵੇਗਾ। ਠੀਕ ਹੈ। ਨੈਕਸਟ, ਹੁਣ ਅਸੀਂ ਕੇਰਲ ਦੀ ਗੱਲ ਕੀਤੀ ਹੈ, ਕੇਰਲ ਦੇ ਵਿੱਚ ਖੁੱਲ੍ਹੇਗਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕੇਰਲ। ਕੇਰਲ ਦੀ ਕੈਪੀਟਲ ਹੈ ਤ੍ਰਿਵੰਤਮਪੁਰਮ, ਸੌਰੀ, ਹਾਂਜੀ, ਕੇਰਲ ਦੀ ਕੈਪੀਟਲ ਹੈ ਤ੍ਰਿਵੰਤਮਪੁਰਮ। ਇੱਥੋਂ ਦੇ ਚੀਫ ਮਿਨਿਸਟਰ ਪਿਨਰਈ ਵਿਜਯਨ, ਗਵਰਨਰ ਰਜਿੰਦਰ ਅਰਲੇਕਾਰ। ਕੇਰਲ ਦੇ ਵਿੱਚ Anamudi Shola National Park, Mathikettan Shola National Park, Pampadum Shola National Park, Silent Valley National Park, Eravikulam National Park, Periyar Wildlife Sanctuary ਆ। ਕੇਰਲ ਟੂਰਿਜ਼ਮ ਨੂੰ ਸਭ ਤੋਂ ਵੱਧ ਦਿਲਚਸਪ ਸੋਸ਼ਲ ਮੀਡੀਆ ਮੁਹਿੰਮ ਲਈ ਪਾਟਾ ਗੋਲਡ ਅਵਾਰਡ 2025 ਮਿਲਿਆ। ਕੇਰਲ ਨੂੰ ਭਾਰਤ ਦਾ ਪਹਿਲਾ ਪੂਰੀ ਤਰ੍ਹਾਂ ਡਿਜੀਟਲ ਸਾਖਰਤਾ ਰਾਜ ਐਲਾਨਿਆ ਗਿਆ। ਕੇਰਲ ਵਿੱਚ ਤਾਜ਼ੇ ਪਾਣੀ ਦੇ ਕੇਕੜਿਆਂ ਦੀ ਪ੍ਰਜਾਤੀ ਦੀ ਖੋਜ ਕੀਤੀ ਗਈ। ਕੇਰਲ ਵਿੱਚ 11ਵਾਂ ਮਾਲਾਬਾਰ ਰਿਵਰ ਫੈਸਟੀਵਲ ਆਯੋਜਿਤ ਕੀਤਾ ਗਿਆ। ਕੇਰਲ ਵਿੱਚ ਨਵੀਂ ਡਰੈਗਨ ਫਲਾਈ ਪ੍ਰਜਾਤੀ ਲੀਰੀਓਥੈਮਿਸ ਅਬਾਹਰਾਮੀ ਦੀ ਖੋਜ ਹੋਈ। ਕੇਰਲ ਦਾ ਅਰਥੁਕਲ ਪੁਲਿਸ ਸਟੇਸ਼ਨ ਭਾਰਤ ਦਾ ਪਹਿਲਾ ISO ਪ੍ਰਮਾਣਿਤ ਸਟੇਸ਼ਨ ਬਣਿਆ। ਕੇਰਲ ਦਾ ਪਹਿਲਾ ਸਕਿਨ ਬੈਂਕ ਤ੍ਰਿਵੰਤਮਪੁਰਮ ਵਿੱਚ ਖੁੱਲ੍ਹੇਗਾ। ਨੈਕਸਟ ਹੈ, ਹਾਲ ਹੀ ਵਿੱਚ ਚੱਕਰਵਾਤ ਸ਼ਕਤੀ ਗੁਜਰਾਤ ਤੱਟ ਦੇ ਨੇੜੇ ਪਹੁੰਚਿਆ, ਇਸ ਦਾ ਨਾਮ ਕਿਸ ਨੇ ਰੱਖਿਆ? ਹਾਂਜੀ, ਚੱਕਰਵਾਤ ਸ਼ਕਤੀ ਮੌਨਸੂਨ ਤੋਂ ਬਾਅਦ ਮੌਸਮ ਵਿੱਚ ਅਰਬ ਸਾਗਰ ਵਿੱਚ ਬਣਨ ਵਾਲਾ ਪਹਿਲਾ ਚੱਕਰਵਾਤੀ ਤੂਫਾਨ ਆ ਤੇ ਇਸ ਦਾ ਨਾਮ ਰੱਖਿਆ ਵਾ ਸ਼੍ਰੀਲੰਕਾ ਨੇ। Option C is the right answer. Sri Lanka ਨੇ ਨਾਮ ਰੱਖਿਆ। ਮੂਲ ਸ਼੍ਰੀਲੰਕਾ ਦੁਆਰਾ ਤੂਫਾਨ ਦਾ ਨਾਮ ਸ਼ਕਤੀ ਰੱਖਿਆ ਗਿਆ। ਇਸ ਚੱਕਰਵਾਤ ਦੇ ਗੁਜਰਾਤ ਤੱਟ, ਖਾਸ ਕਰਕੇ ਦਵਾਰਕਾ ਦੇ ਆਲੇ ਦੁਆਲੇ ਪ੍ਰਭਾਵਿਤ ਹੋਣ ਦੀ ਉਮੀਦ ਲਗਾਈ ਗਈ। ਹੁਣ ਸ਼੍ਰੀਲੰਕਾ ਦੀ ਗੱਲ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸ਼੍ਰੀਲੰਕਾ। ਸ਼੍ਰੀਲੰਕਾ ਦੀ ਕੈਪੀਟਲ ਹੈ ਕੋਲੰਬੋ, ਕਰੰਸੀ ਹੈ ਸ਼੍ਰੀਲੰਕਨ ਰੁਪਈਆ, ਪ੍ਰਾਈਮ ਮਿਨਿਸਟਰ ਹਰਿਣੀ ਅਮਰਸੂਰੀਆ, ਪ੍ਰੈਜ਼ੀਡੈਂਟ ਅਨੂਰਾ ਕੁਮਾਰਾ ਦੀਸਾਨਾਇਕ। ਇਹ ਤੇ ਇਸ ਤੋਂ ਇਲਾਵਾ ਸ਼੍ਰੀਲੰਕਾ ਦੇ ਸਰਵਉੱਚ ਨਾਗਰਿਕ ਸਨਮਾਨ ਆ ਮਿਸ਼ਰਾ ਵਿਭੂਸ਼ਣ, ਜਿਸ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸਨਮਾਨਿਤ ਕੀਤਾ ਗਿਆ। ਤੇ ਮਿੱਤਰ ਸ਼ਕਤੀ ਅਭਿਆਸ ਹੁੰਦਾ ਭਾਰਤ ਅਤੇ ਸ਼੍ਰੀਲੰਕਾ ਦੇ ਵਿਚਕਾਰ। ਭਾਰਤ ਨੇ ਮਨਾਰ ਐਮਰਜੈਂਸੀ ਕੇਅਰ ਯੂਨਿਟ ਲਈ ਸ਼੍ਰੀਲੰਕਾ ਨਾਲ ਸਹਿਮਤੀ ਕੀਤੀ। ਸ਼੍ਰੀਲੰਕਾ ਸੈਰ ਸਪਾਟੇ ਨੂੰ ਹੁਲਾਰਾ ਦੇਣ ਲਈ 40 ਦੇਸ਼ਾਂ ਨੂੰ ਮੁਫਤ ਵੀਜ਼ਾ ਦੇਵੇਗਾ। ਸ਼੍ਰੀਲੰਕਾ ਵਿੱਚ ਅਸ਼ੋਕ ਸਤੰਭ ਦੀ ਪ੍ਰਕਿਰਤੀ ਦਾ ਉਦਘਾਟਨ ਕੀਤਾ ਗਿਆ। ਕੋਲੰਬੋ ਵਿੱਚ 3 ਦਿਨਾਂ ਦਾ ਕਠਪੁਤਲੀ ਤਿਉਹਾਰ ਦਾ ਉਦਘਾਟਨ ਕੀਤਾ ਗਿਆ। ਸ਼੍ਰੀਲੰਕਾ ਵਿੱਚ ਭਾਰਤੀ ਸਹਾਇਤਾ ਨਾਲ ਬਣੇ 90 ਘਰਾਂ ਦਾ ਉਦਘਾਟਨ ਕੀਤਾ ਗਿਆ। ਸ਼੍ਰੀਲੰਕਾ ਨੇ ਭਾਰਤੀ ਸਹਾਇਤਾ ਨਾਲ ਹਿੰਦੀ ਕੋਰਸ ਸ਼ੁਰੂ ਕੀਤਾ। ਸ਼੍ਰੀਲੰਕਾ ਵਿੱਚ ਸਾਲਾਨਾ ਕਟਾਰਗਾਮਾ ਇਸਾਲਾ ਤਿਉਹਾਰ ਮਨਾਇਆ ਗਿਆ। ਸ਼੍ਰੀਲੰਕਾ ਵਿੱਚ ਪੋਸੋ ਪੋਯਾਮਨ ਤਿਉਹਾਰ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਤੁਹਾਡੀ ਪੂੰਜੀ ਤੁਹਾਡੇ ਅਧਿਕਾਰ ਮੁਹਿੰਮ ਕਿਸ ਨੇ ਸ਼ੁਰੂ ਕੀਤੀ? ਤੁਹਾਡੀ ਪੂੰਜੀ ਤੁਹਾਡੇ ਅਧਿਕਾਰ ਮੁਹਿੰਮ ਇਹ ਸ਼ੁਰੂ ਕੀਤੀ ਹੈ ਸਾਡੇ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ। Option B is the right answer. ਠੀਕ ਹੈ, ਤੁਹਾਡੀ ਪੂੰਜੀ ਤੁਹਾਡੇ ਅਧਿਕਾਰ, ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਗੁਜਰਾਤ ਦੇ ਗਾਂਧੀ ਨਗਰ ਵਿੱਚ ਤੁਹਾਡੀ ਪੂੰਜੀ ਤੁਹਾਡਾ ਹੱਕ ਮੁਹਿੰਮ ਸ਼ੁਰੂ ਕੀਤੀ, ਜਿਸ ਦਾ ਮੇਨ ਪਰਪਸ ਆ ਵੱਖ-ਵੱਖ ਖੇਤਰਾਂ ਵਿੱਚ ਲਵਾਰਿਸ ਵਿੱਤੀ ਸੰਪਤੀਆਂ ਦਾ ਨਿਪਟਾਰਾ ਕਰਨਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੀ ਸਵੈ ਜੀਵਨੀ They Will Shoot You Madam ਪ੍ਰਕਾਸ਼ਿਤ ਕੀਤੀ ਗਈ? ਤਾਂ ਇਹ ਬੁੱਕ ਆ ਜਿਹੜੀ ਸਵੈ ਜੀਵਨੀ ਆ ਹਰਿੰਦਰ ਬਾਵੇਜਾ ਦੀ, ਤੇ ਇਸ ਨੂੰ ਰੀਸੈਂਟਲੀ ਪ੍ਰਕਾਸ਼ਿਤ ਕੀਤਾ ਗਿਆ। ਹੁਣ ਇੱਕ ਬੁੱਕ ਦੀ ਗੱਲ ਆ ਤਾਂ ਬੁੱਕ ਦਾ ਨਾਮ ਤੇ ਬੁੱਕ ਦੇ ਰਾਈਟਰ ਦਾ ਨਾਮ ਤੁਸੀਂ ਯਾਦ ਰੱਖਣਾ, ਤੁਹਾਡੇ ਲਈ ਇੰਪੋਰਟੈਂਟ ਹੈ। ਮਨੀਸ਼ ਮੁੰਦਰਾ ਨੇ ਆਪਣੀ ਕਾਫੀ ਟੇਬਲ ਕਿਤਾਬ ਲਿਖੀ ਆ World Africa Through My Lens, ਇਹ ਲਾਂਚ ਕੀਤੀ। ਰਵੀ ਕੇ ਮਿਸ਼ਰਾ ਦੁਆਰਾ ਕਿਤਾਬ ਲਿਖੀ ਗਈ ਹੈ ਡੈਮੋਗ੍ਰਾਫੀ ਰਿਪਰੈਜ਼ੈਂਟੇਸ਼ਨ ਡਿਲੀਮਿਟੇਸ਼ਨ, ਰਿਲੀਜ਼ ਕੀਤੀ ਗਈ। ਅਨੁਪਮ ਖੇਰ ਨੇ ਆਪਣੀ ਚੌਥੀ ਕਿਤਾਬ ਡਿਫਰੈਂਟ ਬਟ ਨੋ ਲੈਸ ਦਾ ਐਲਾਨ ਕੀਤਾ। KJS Dhillon ਦੁਆਰਾ ਲਿਖੀ ਕਿਤਾਬ ਆਪਰੇਸ਼ਨ ਸਿੰਦੂਰ ਭਾਰਤ ਦੇ ਡੂੰਘੇ ਹਮਲਿਆਂ ਦੀ ਅਣਕਹੀ ਕਹਾਣੀ। ਇਸ ਤੋਂ ਇਲਾਵਾ ਕੈਮਲੀਆ ਪੰਜਾਬੀ ਨੇ ਲੰਡਨ ਵਿੱਚ ਆਪਣੀ ਨਵੀਂ ਕਿਤਾਬ ਲਿਖੀ ਹੈ, ਜਿਸ ਦਾ ਨਾਮ ਹੈ ਵੈਜੀਟੇਬਲ ਦੀ ਇੰਡੀਅਨਸ ਵੇ। ਮਨੋਜ ਝਾ ਦੀ ਨਵੀਂ ਕਿਤਾਬ In Praise of Coalition Politics release ਕੀਤੀ ਗਈ। ਕੰਚਨ ਚੱਕਰਵਰਤੀ ਨੇ ਜਸਟਿਸ ਡੈਨੀਡ ਜਸਟਿਸ ਲੋਟਸ ਕਿਤਾਬ ਲਿਖੀ। ਨੈਕਸਟ ਹੈ, ਹਾਲ ਹੀ ਵਿੱਚ ਭੂਮੀ ਪ੍ਰਸ਼ਾਸਨ ਅਤੇ ਆਫਤ ਪ੍ਰਸ਼ਾਸਨ ਬਾਰੇ ਰਾਸ਼ਟਰੀ ਕਾਨਫਰੰਸ ਕਿੱਥੇ ਆਯੋਜਿਤ ਕੀਤੀ ਗਈ? ਭੂਮੀ ਪ੍ਰਸ਼ਾਸਨ ਅਤੇ ਆਫਤ ਪ੍ਰਬੰਧਨ ਬਾਰੇ ਰਾਸ਼ਟਰੀ ਕਾਨਫਰੰਸ ਹੋਈ ਆ, ਇਹ ਗੁਜਰਾਤ ਦੇ ਗਾਂਧੀ ਨਗਰ ਦੇ ਵਿੱਚ ਆਯੋਜਿਤ ਕੀਤੀ ਗਈ। Option B is the right answer. Next ਹੈ, ਕਿਸ ਨੇ ਹਾਲ ਹੀ ਵਿੱਚ ਆਯਾਤ ਅਤੇ ਨਿਰਯਾਤ ਕਾਰੋਬਾਰਾਂ ਲਈ ਈ ਬਾਂਡ ਪ੍ਰਣਾਲੀ ਸ਼ੁਰੂ ਕੀਤੀ? ਹਾਂਜੀ, ਈ ਬੌਂਡ ਸਿਸਟਮ ਲਾਂਚ ਕੀਤਾ ਵਾ ਇੰਪੋਰਟ ਐਂਡ ਐਕਸਪੋਰਟ ਦੇ ਲਈ ਮਹਾਰਾਸ਼ਟਰ ਨੇ। Option C is the right answer. ਠੀਕ ਹੈ, ਇੰਗਲਿਸ਼ 'ਚ ਥੋੜ੍ਹਾ ਧਿਆਨ ਰੱਖਣਾ ਸਿਸਟਮ ਦਾ ਨਾਮ ਕੀ ਆ। ਮਹਾਰਾਸ਼ਟਰ ਸਰਕਾਰ ਨੇ ਆਯਾਤ ਅਤੇ ਨਿਰਯਾਤ ਕਾਰੋਬਾਰਾਂ ਲਈ ਰਵਾਇਤੀ ਸਟੈਂਪ ਪੇਪਰ ਬੌਂਡ ਦੀ ਥਾਂ ਲੈਣ ਲਈ ਈ ਬੌਂਡ ਪ੍ਰਣਾਲੀ ਸ਼ੁਰੂ ਕੀਤੀ। ਮਹਾਰਾਸ਼ਟਰ ਡਿਜੀਟਲ ਬੌਂਡ ਅਪਣਾਉਣ ਵਾਲਾ ਭਾਰਤ ਦਾ 16ਵਾਂ ਰਾਜ ਬਣਿਆ। ਹੁਣ ਮਹਾਰਾਸ਼ਟਰ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਹਾਰਾਸ਼ਟਰ। ਮਹਾਰਾਸ਼ਟਰ ਦੀ ਕੈਪੀਟਲ ਆ ਮੁੰਬਈ। ਇੱਥੋਂ ਦੇ ਚੀਫ ਮਿਨਿਸਟਰ ਦਵਿੰਦਰ ਫੜਨਵੀਸ, ਗਵਰਨਰ CP Radha Krishnan. ਨਹੀਂ, CP Radha Krishnan ਹੁਣ ਸਾਡੇ ਉਪ ਰਾਸ਼ਟਰਪਤੀ ਬਣ ਚੁੱਕੇ ਆ। ਸੋ ਗੁਜਰਾਤ ਦੇ ਗਵਰਨਰ ਆਚਾਰੀਆ ਦੇਵਵਰਤ, ਇਹਨਾਂ ਨੂੰ ਐਡੀਸ਼ਨਲ ਚਾਰਜ ਮਿਲਿਆ ਮਹਾਰਾਸ਼ਟਰ ਦਾ। ਮਹਾਰਾਸ਼ਟਰ ਦੇ ਵਿੱਚ ਗੁਗਾਮਲ ਨੈਸ਼ਨਲ ਪਾਰਕ, ਬੋਰੀਵਲੀ ਨੈਸ਼ਨਲ ਪਾਰਕ, ਤਾਡੋਬਾ ਨੈਸ਼ਨਲ ਪਾਰਕ, ਚੰਦੌਲੀ ਨੈਸ਼ਨਲ ਪਾਰਕ, ਸੰਜੇ ਗਾਂਧੀ ਨੈਸ਼ਨਲ ਪਾਰਕ, ਨਵੇਗਾਂਵ ਨੈਸ਼ਨਲ ਪਾਰਕ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੋਨਾਰ ਝੀਲ ਆ, ਉਜਾਨੀ ਡੈਮ ਆ, ਜੈਕਵਾੜੀ ਡੈਮ ਆ, ਕੋਇਨਾ ਡੈਮ ਆ। ਭਾਰਤ ਵਿੱਚ ਮੂੰਗਫਲੀ ਦਾ ਉਤਪਾਦਨ ਸਭ ਤੋਂ ਵੱਧ ਮਹਾਰਾਸ਼ਟਰ ਦੇ ਵਿੱਚ ਹੁੰਦਾ। ਮਹਾਰਾਸ਼ਟਰ ਦੇ ਨਾਗਪੁਰ ਵਿੱਚ 69ਵਾਂ ਧੰਮ ਚੱਕਰ ਪਰਿਵਰਤਨ ਦਿਵਸ ਮਨਾਇਆ ਗਿਆ। ਮਹਾਰਾਸ਼ਟਰ ਕੈਬਨਿਟ ਨੇ ਵਿਆਪਕ ਕੈਂਸਰ ਦੇਖਭਾਲ ਨੀਤੀ ਨੂੰ ਪ੍ਰਵਾਨਗੀ ਦਿੱਤੀ। ਮਹਾਰਾਸ਼ਟਰ ਦੇ ਅਹਿਮਦਨਗਰ ਰੇਲਵੇ ਸਟੇਸ਼ਨ ਦਾ ਨਾਮ ਅਧਿਕਾਰਿਤ ਤੌਰ 'ਤੇ ਬਦਲ ਕੇ ਅਹਿਲਿਆ ਨਗਰ ਕਰ ਦਿੱਤਾ ਗਿਆ। ਜਸਟਿਸ ਸ਼੍ਰੀ ਚੰਦਰ ਸ਼ੇਖਰ ਨੇ ਬੰਬੇ ਹਾਈ ਕੋਰਟ ਦੇ ਮੁੱਖ ਜੱਜ ਵਜੋਂ ਸਹੁੰ ਚੁੱਕੀ। ਮਹਾਰਾਸ਼ਟਰ ਸਰਕਾਰ ਨੇ ਕਿਰਤ ਕਾਨੂੰਨ ਸੁਧਾਰਾਂ ਤਹਿਤ ਕੰਮ ਦੇ ਘੰਟਿਆਂ ਨੂੰ ਵਧਾਇਆ। ਨਾਗਪੁਰ ਵਿੱਚ ਮਾਰਬਤ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਇਹਦੀ ਵਰਤੋਂ ਵਿੱਚ ਮਹਾਰਾਸ਼ਟਰ ਟੌਪ 'ਤੇ ਰਿਹਾ। ਮਹਾਰਾਸ਼ਟਰ ਨੇ ਅਧਿਕਾਰਿਤ ਤੌਰ 'ਤੇ ਗਣੇਸ਼ ਉਤਸਵ ਨੂੰ ਰਾਜ ਤਿਉਹਾਰ ਵਜੋਂ ਘੋਸ਼ਿਤ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਪਸ਼ੂ ਦਿਵਸ ਕਦੋਂ ਮਨਾਇਆ ਗਿਆ? ਵਿਸ਼ਵ ਪਸ਼ੂ ਦਿਵਸ ਹਰੇਕ ਸਾਲ 4 ਅਕਤੂਬਰ ਨੂੰ ਮਨਾਇਆ ਜਾਂਦਾ। Option B is the right answer. ਇਸ ਨੂੰ ਤੁਸੀਂ ਇੰਪੋਰਟੈਂਟ ਫੈਕਟ ਤੋਂ ਵੀ ਸਮਝ ਸਕਦੇ ਹੋ। ਇਹ ਜਾਨਵਰਾਂ ਦੇ ਅਧਿਕਾਰਾਂ, ਭਲਾਈ ਅਤੇ ਹਮਦਰਦੀ ਨੂੰ ਉਤਸ਼ਾਹਿਤ ਕਰਦਾ ਇਹ ਦਿਨ। ਇਸ ਦੀ ਥੀਮ ਆ ਜਾਨਵਰਾਂ ਨੂੰ ਬਚਾਓ, ਗ੍ਰਹਿ ਨੂੰ ਬਚਾਓ। ਠੀਕ ਹੈ। ਤੇ ਹੁਣ ਅਕਤੂਬਰ ਦੇ ਇੰਪੋਰਟੈਂਟ ਡੇ ਦੀ ਗੱਲ ਹੈ ਤਾਂ 1 ਅਕਤੂਬਰ ਨੂੰ ਅੰਤਰਰਾਸ਼ਟਰੀ ਬਜ਼ੁਰਗ ਦਿਵਸ ਅਤੇ ਅੰਤਰਰਾਸ਼ਟਰੀ ਕੌਫੀ ਦਿਵਸ ਮਨਾਇਆ ਗਿਆ। 2 ਅਕਤੂਬਰ ਨੂੰ ਅੰਤਰਰਾਸ਼ਟਰੀ ਅਹਿੰਸਾ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਹੜੀ ਕੰਪਨੀ ਦਾ ਮੁਲਾਂਕਣ 500 ਬਿਲੀਅਨ ਡਾਲਰ ਤੱਕ ਪਹੁੰਚਿਆ? ਹਾਂਜੀ, ਰੀਸੈਂਟਲੀ ਓਪਨ AI ਦਾ ਮੁਲਾਂਕਣ 500 ਮਿਲੀਅਨ ਡਾਲਰ ਤੱਕ ਪਹੁੰਚ ਗਿਆ। Option C is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ ਤੇ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ।